ਤੇ ਹੁਣ ਜਿਹੜੀ ਤੁਹਾਡੀ ਡਿਮਾਂਡ ਸੀ ਪੀਜ਼ੇ ਦੀ, ਉਹ ਡਿਮਾਂਡ ਮੈਂ ਪੂਰੀ ਕਰਨ ਲੱਗੀ ਹਾਂ ਅੱਜ।
ਹਾਂ, ਪੀਜ਼ਾ ਉਹ ਉਹਨੇ ਵੀ ਦੇਖ ਲਿਆ। ਮੈਨੂੰ ਲੱਗਦਾ ਇੱਕ ਸਲਾਈਸ, ਇੱਕ ਇੱਕ ਸਲਾਈਸ ਆਏਗਾ ਸਾਰਿਆਂ ਦੇ ਹਿੱਸੇ।
ਇੱਕ ਇੱਕ ਸਲਾਈਸ ਹੀ ਖਾ ਕੇ।
ਚਲੋ ਬੜਾ ਰਾਤ ਦਾ ਟਾਈਮ ਇੱਕੋ ਹੀ ਬੜਾ ਹੈ ਰਾਤ। ਸਾਰਿਆਂ ਨੇ ਕਹਿਣਾ ਹੈ ਕੀ ਹੋ ਗਿਆ ਵਿੱਚ।
ਚਲੋ, ਭੁੱਖ ਪਈ ਹੋਈ ਹੈ ਸਾਰਿਆਂ ਨੂੰ ਹੈ। ਇਹ ਦੇਖੋ ਜੀ, ਪੀਜ਼ਾ ਸੌਸ ਚੰਗੀ ਤਰ੍ਹਾਂ ਲੱਗ ਗਈ ਹੈ ਤੇ ਹੁਣ ਮੈਂ ਪਾਉਣ ਲੱਗੀ ਹਾਂ ਇਹਦੇ 'ਚ ਚੀਜ਼।
ਹਿਸਾਬ ਦਾ ਹੀ ਪਾਈ।
ਜ਼ਿਆਦਾ ਓਕੇ, ਜ਼ਿਆਦਾ ਨਹੀਂ ਖਾਣਾ ਚੀਜ਼ ਤੁਸੀਂ?
ਬਸ ਬਹੁਤ ਹੈ।
ਤੁਸੀਂ ਤੇ ਇੱਕ ਸਲਾਈਸ ਹੀ ਖਾਣਾ ਹੈ। ਤੇ ਹੁਣ ਅਸੀਂ ਪਾਵਾਂਗੇ ਇਹਦੇ 'ਚ ਆਪਣੀ ਵੈਜੀਟੇਬਲਸ।
ਵਾਹ,
ਜਿਹੜੀ ਮੈਂ ਵੈਜੀਟੇਬਲ ਸੈਂਡਵਿਚ ਲਈ ਬਣਾਈਆਂ ਸੀ, ਉਹੀ ਸਾਰੀ ਮੈਂ ਇਹਦੇ 'ਚ ਪਾਉਣ ਲੱਗੀ ਹਾਂ।
ਇਹ ਤੇ ਵੱਖਰਾ ਹੀ ਬਣੇਗਾ ਫਿਰ, ਵੱਖਰੀ ਚੀਜ਼ ਬਣਦੀ ਪਈ ਹੈ
ਹਾਂਜੀ, ਹੁਣ ਬੰਦ ਕਰ ਦਈਏ, ਰੈਡੀ ਹੋ ਗਿਆ ਹੈ।
ਯਾਰ।
ਇਹ ਦੇਖੋ ਜੀ, ਸਾਰੀ ਵੈਜੀਟੇਬਲਸ ਜਿਹੜੀਆਂ ਸੀ। ਇਹ ਵਾਲਾ ਪੀਜ਼ਾ ਤੁਸੀਂ ਕਦੀ ਨਹੀਂ ਖਾਧਾ ਹੋਏਗਾ, ਕਿੰਨੀ ਸਾਰੀ ਸੌਸਸ ਨੇ ਇਹਦੇ 'ਚ।
ਉਹ ਯਾਰ, ਮੈਂ ਕਹਿੰਦਾ ਲੋਡਡ ਤੇ ਵੀ ਮਲਟੀ ਲੋਡਡ ਹੈਗਾ। ਇੰਨਾ ਤਾਂ ਮੈਂ ਕਦੀ ਨਹੀਂ ਵੇਖਿਆ।
ਇਹ
ਬਸ ਕਰ, ਬਸ ਕਰ ਜਾਣ ਤੇ ਸੈਂਡਵਿਚ ਲਈ ਤੇ ਬਚਣਾ ਹੀ ਨਹੀਂ।
ਜੇ ਮੇਰੇ ਕੋਲ ਪਨੀਰ ਹੋਰ ਹੁੰਦਾ ਨਾ, ਉਹ ਕੋਈ ਨਹੀਂ, ਜੇ ਪਨੀਰ ਮੇਰੇ ਕੋਲ ਹੁੰਦਾ ਨਾ ਇਹਦੇ 'ਚ, ਤੇ ਮੈਂ ਇਹਦੇ 'ਚ ਉੱਪਰ ਗ੍ਰੇਟ ਕਰ।
ਉਹ ਸੈਂਡਵਿਚ ਲਈ ਤੇ ਬਚਿਆ ਹੀ ਨਹੀਂ।
ਇਹ ਦੇਖੋ ਜੀ, ਮੈਂ ਹੁਣ ਸੈਂਡਵਿਚ ਹੋ ਗਏ ਸਾਡੇ ਰੈਡੀ।
ਵਾਹ ਜੀ ਵਾਹ!
ਜੱਪੂ, ਆ ਜਾ, ਸੈਂਡਵਿਚ ਖਾ ਲੈ।
ਚਲੋ,
ਫਿਰ
ਜੱਪੂ ਹੋ ਗਏ ਸੈਂਡਵਿਚ ਰੈਡੀ। ਕੇਸਾਂ ਨੂੰ ਤੇਲ ਲਵਾ ਲਿਆ ਦਾਦੂ ਕੋ? ਚਲੋ, ਕੇਸ ਕੇਸ ਢੱਕ ਕੇ ਤੇ ਫਿਰ ਛਕਣਾ ਹੈ।
ਆ ਦੇਖੋ ਜੀ, ਸੈਂਡਵਿਚ ਰੈਡੀ ਹੋ ਗਿਆ। ਮੈਂ ਸੈਂਡਵਿਚ ਖਾ ਲਵਾਂ?
ਮੰਮੀ ਨੂੰ।
ਖਾ ਲਓ। ਤੁਸੀਂ ਖਾਣਾ ਹੈ?
ਤੇ ਹੁਣ ਮੈਂ ਇਹ ਵਾਲਾ ਪੀਜ਼ਾ ਰੱਖਾਂਗੀ ਇਹਦੇ 'ਚ ਓਵਨ ਵਿੱਚ ਤੇ ਇਹਨੂੰ ਮੈਂ 180 ਡਿਗਰੀ ਤੇ 15 ਜਾਂ 20 ਮਿੰਟਸ ਲਈ ਕਰ ਲਾਂਗੀ ਬੇਕ। ਤੇ 12-13 ਮਿੰਟ ਹੋ ਚੁੱਕੇ ਨੇ, ਪੀਜ਼ਾ ਰੈਡੀ ਲੱਗ ਰਿਹਾ ਮੈਨੂੰ ਬਿਲਕੁਲ ਹੀ। ਤੇ ਮੈਂ ਸੋਚ ਰਹੀ ਹਾਂ ਪੀਜ਼ੇ ਨੂੰ ਕੱਢ ਲਿਆ ਜਾਏ।
ਦਿਖਾਓ।
ਇਹ ਦੇਖੋ ਜੀ, ਪੀਜ਼ਾ ਪੂਰਾ ਰੈਡੀ ਹੈ।
ਓਏ ਹੋਏ ਹੋਏ ਹੋਏ, ਵਾਹ ਜੀ ਵਾਹ, ਗਰਮਾ ਗਰਮ ਪੀਜ਼ਾ! ਓਏ ਹੋਏ ਹੋਏ, ਕੀ ਕਮਾਲ ਹੈ!
ਲੱਗ ਰਿਹਾ ਕਿ ਨਹੀਂ ਵਧੀਆ? ਤੇ ਹੁਣ ਅਸੀਂ ਪੀਜ਼ੇ ਨੂੰ ਕਰਾਂਗੇ ਕੱਟ। ਕਿੰਨੇ ਸਲਾਈਸਸ ਵਿੱਚ ਕੱਟ ਕਰੀਏ?
ਚਾਰ ਕੇ ਛੇ? ਚਾਰ ਹੀ ਕਰ ਲਓ ਯਾਰ, ਬੜੇ ਨੇ।
ਚਾਰ।
क्या चल रहा है बाबू?
ਚਾਰ ਜਾਣੇ ਆ ਆਪਾਂ।
क्या? हाँ,
ਤੇ ਦਾਦੂ ਗਏ ਫਿਰ? ਦਾਦੂ ਕੱਢ ਦੇ ਵਿੱਚੋਂ।
कर दो। <laughs> ਵਾਹ!
ਬਿਲਕੁਲ ਹਾਰਡ ਕਰੰਚੀ ਹੋ ਗਿਆ ਬੇਸ ਇਹਦਾ।
ਨਹੀਂ, ਬੇਸ ਬਾਜ਼ਾਰੋਂ ਲੈ ਕੇ ਆਏ ਆ।
ਮੈਨੂੰ ਕਰੰਚੀ ਸਵਾਦ ਲੱਗਦਾ ਨਾ, ਤਾਂ ਹੀ ਮੈਂ ਕਿਹਾ ਜੀ।
ਮੈਨੂੰ ਵੀ ਕਰੰਚੀ ਸਵਾਦ ਲੱਗਦਾ ਹੈ।
ਬਿਲਕੁਲ ਹਾਰਡ ਕਰੰਚੀ ਹੋ ਗਿਆ ਬੇਸ ਇਹਦਾ।
ਨਹੀਂ, ਬੇਸ ਬਾਜ਼ਾਰੋਂ ਲੈ ਕੇ ਆਏ ਆ।
ਮੈਨੂੰ ਕਰੰਚੀ ਸਵਾਦ ਲੱਗਦਾ ਨਾ, ਤਾਂ ਹੀ ਮੈਂ ਕਿਹਾ ਜੀ।
ਮੈਨੂੰ ਵੀ ਕਰੰਚੀ ਸਵਾਦ ਲੱਗਦਾ ਹੈ।
ਲੈ, ਮੰਮੀ ਜ਼ਿਆਦਾ ਕਰਨ ਲੱਗੀ, ਉਹ ਅੱਠ ਕਰਨ ਲੱਗੀ ਉਹ।
ਮੈਂ ਕਿਹਾ 8 ਕਰ ਲੈਂਦੇ ਹਾਂ ਅਸੀਂ, ਆਰਾਮ ਨਾਲ ਖਾਵਾਂਗੇ, ਫੜਿਆ ਜਾਏਗਾ ਨਾ ਈਜ਼ੀਲੀ।
ਓਏ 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 ਯਾਰ,
ਆ ਦੇਖੋ ਜੀ, ਮੈਂ 8 ਸਲਾਈਸ ਕੱਟਦੇ ਨੇ ਪੀਜ਼ੇ ਦੇ। ਤੇ ਜੱਪੂ, ਤੂੰ ਲੈ ਲੈ ਆਪਣਾ ਸਲਾਈਸ, ਖਾਣਾ ਹੈ?
ਚਾਰ ਚਾਹੀਦੇ ਮੈਨੂੰ।
ਸਿਰ ਢੱਕ ਕੇ ਪਹਿਲੇ।
ਖਾ ਕੇ ਦੇਖਦੀ ਹਾਂ ਮੈਂ ਪਹਿਲੇ।
ਮੈਂ ਵੀ ਚੱਕ ਲੈਂਦਾ ਸੀ ਟਪਾ ਕੇ ਸੀ। ਚੀਜ਼ ਟਪਕ ਰਹੀ, ਮੈਨੂੰ ਵੀ ਦਿਓ। ਹਾਂ।